16 ਮਾਰਚ 1931 ਈਸਵੀ ਨੂੰ ਮਹਾਤਮਾ Gandhi ਨੇ ਸਿੱਖਾਂ ਦੇ ਲਈ ਇਹ ਗੱਲ ਆਖੀ ਸੀਗੀ ਕਿ ਕਾਂਗਰਸ ਪਾਰਟੀ ਕਦੇ ਵੀ ਸਿੱਖਾਂ ਦੇ ਨਾਲ ਕੋਈ ਵੀ ਵਿਸ਼ਵਾਸਘਾਤ ਨਹੀਂ ਕਰੇਗੀ, ਹਮੇਸ਼ਾ ਸਿੱਖਾਂ ਦਾ ਉਹ ਸਾਥ ਦੇਵੇਗੀ। ਫਿਰ ਕੀ ਬਣਿਆ ਕਿ ਸਿੱਖਾਂ ਦਾ ਕਾਂਗਰਸ ਪਾਰਟੀ ਨੇ ਸਾਥ ਦਿੱਤਾ ਕਿ ਵਿਰੋਧ ਕੀਤਾ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਇੱਕ ਐਸੀ ਕੌਮ ਹੈ ਕਿ ਜਿਹਦੇ ਨਾਲ ਕੋਈ ਬੰਦਾ ਦੋ ਪਿਆਰ ਦੀਆਂ ਗੱਲਾਂ ਕਰ ਲਵੇ ਨਾ, ਤੇ ਸਿੱਖ ਕੌਮ ਆਪਣਾ ਸਭ ਕੁਝ ਉਹਦੇ ਉੱਤੇ ਵਾਰਨ ਲਈ ਤਿਆਰ ਹੋ ਜਾਂਦੀ ਹੈ। ਉਹ ਗੱਲ ਵੱਖਰੀ ਹੈ ਜਦੋਂ ਸਿੱਖ ਕਿਸੇ ਤੇ ਵਿਸ਼ਵਾਸ ਕਰਦਾ ਆ, ਅੱਗੇ ਵਾਲਾ ਬੰਦਾ ਹਮੇਸ਼ਾ ਹੀ ਸਿੱਖਾਂ ਦੇ ਨਾਲ ਧੋਖਾ ਕਮਾ ਜਾਂਦਾ ਆ। ਐਸੀ ਹੀ ਇੱਕ ਘਟਨਾ ਵਾਪਰੀ 16 ਮਾਰਚ 1931 ਈਸਵੀ ਨੂੰ, ਜਦੋਂ ਮਹਾਤਮਾ Gandhi ਨੇ ਸਿੱਖਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਇੱਕ ਵਾਰ ਕਿਰਪਾਨ ਦੀ ਮਹੱਤਤਾ ਨੂੰ ਦੱਸਦੇ ਹੋਏ ਕਿਰਪਾਨ ਦੀ ਸਿਫਤ ਕਰ ਦਿੱਤੀ ਕਿ ਸਿੱਖਾਂ ਦੇ ਕੋਲ ਜਿਹੜੀ ਕਿਰਪਾਨ ਹੈ ਇਹ ਜ਼ੁਲਮ ਨੂੰ ਰੋਕਣ ਵਾਸਤੇ ਹੈ। ਸਿੱਖ ਇਹ ਗੱਲ ਸੁਣ ਕੇ ਬੜੇ ਖੁਸ਼ ਹੋ ਗਏ। 16 ਮਾਰਚ 1931 ਈਸਵੀ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਮਹਾਤਮਾ Gandhi ਨੇ ਅੱਜ ਦੇ ਦਿਨ ਇਹ ਗੱਲ ਆਖੀ ਸੀਗੀ ਕਿ ਕਾਂਗਰਸ ਸਰਕਾਰ ਕਦੇ ਵੀ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਨਹੀਂ ਕਰੇਗੀ, ਹਮੇਸ਼ਾ ਸਿੱਖਾਂ ਦਾ ਸਾਥ ਦੇਵੇਗੀ। ਕੋਈ ਐਸਾ ਨੁਕਤਾ, ਕੋਈ ਐਸਾ ਕਾਨੂੰਨ ਅਸੀਂ ਨਹੀਂ ਬਣਾਵਾਂਗੇ ਜਿਹੜਾ ਸਿੱਖਾਂ ਦੇ ਖਿਲਾਫ ਹੋਏਗਾ। ਮਹਾਤਮਾ Gandhi ਨੇ ਇਹ ਗੱਲ ਸੀਸਗੰਜ ਗੁਰਦੁਆਰਾ ਸਾਹਿਬ ਦੇ ਅੰਦਰ ਅੱਜ ਦੇ ਦਿਨ ਆਖੀ ਸੀਗੀ। ਤੇ ਇਹ ਵੀ ਗੱਲ ਆਖੀ ਸੀ ਮਹਾਤਮਾ Gandhi ਨੇ ਕਿ ਜੇ ਕੱਲ ਮੁਲਕ ਆਜ਼ਾਦ ਹੁੰਦਾ ਆ, ਅਸੀਂ ਸਿੱਖਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦੇਵਾਂਗੇ, ਫਿਰ ਸਿੱਖ ਹਥਿਆਰ ਚੁੱਕ ਕੇ ਆਪਣੇ ਹੱਕ ਲੈ ਸਕਦੇ ਆ। ਇਹ ਗੱਲ ਵੀ ਮਹਾਤਮਾ Gandhi ਨੇ ਅੱਜ ਦੇ ਦਿਨ ਸੀਸਗੰਜ ਗੁਰਦੁਆਰਾ ਸਾਹਿਬ ਆਖੀ ਸੀਗੀ। ਪਰ ਉਹ ਗੱਲ ਵੱਖਰੀ ਹੈ ਕਿ ਸਿੱਖਾਂ ਦੇ ਲੀਡਰਾਂ ਨੇ ਮਹਾਤਮਾ Gandhi ਤੇ ਭਰੋਸਾ ਕੀਤਾ।
ਤੇ 90% ਆਪਣੀਆਂ ਕੁਰਬਾਨੀਆਂ ਦੇ ਕੇ ਇਸ ਗੁਲਾਮ ਹੋਏ ਮੁਲਕ ਨੂੰ ਆਜ਼ਾਦ ਕਰਵਾ ਦਿੱਤਾ। ਹਜੇ ਆਜ਼ਾਦ ਹੋਏ ਨੂੰ ਕੁਝ ਕੁ ਮਹੀਨੇ ਹੋਏ ਸੀਗੇ ਤੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਕੇ ਇੱਕ ਮੱਥੇ ਦੇ ਉੱਤੇ ਕਲੰਕ ਲਾ ਦਿੱਤਾ ਸੀਗਾ। ਜਿਹੜੇ ਵਾਅਦੇ Gandhi ਨੇ ਕੀਤੇ, ਜਿਹੜੇ ਵਾਅਦੇ ਨਹਿਰੂ ਨੇ ਕੀਤੇ, ਉਹ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਸੀਗੇ। ਸੋ ਕਹਿਣ ਦਾ ਭਾਵ ਅੱਜ ਦੇ ਦਿਨ 16 ਮਾਰਚ ਵਾਲੇ ਦਿਨ ਮਹਾਤਮਾ Gandhi 1931 ਈਸਵੀ ਦੇ ਅੰਦਰ ਸੀਸਗੰਜ ਗੁਰਦੁਆਰਾ ਸਾਹਿਬ ਦੇ ਅੰਦਰ ਸਿੱਖਾਂ ਨੂੰ ਇਹ ਗੱਲ ਆਖਦਾ ਆ ਕਿ ਕਾਂਗਰਸ ਕਦੇ ਵੀ ਸਿੱਖਾਂ ਦੇ ਨਾਲ ਧੋਖਾ ਨਹੀਂ ਕਮਾਏਗੀ, ਪਰ ਪੈਰ ਪੈਰ ਤੇ ਕਾਂਗਰਸ ਨੇ ਧੋਖੇ ਕਮਾਏ ਸੀ। Gandhi ਦੀ ਇਸ ਗੱਲ ਉੱਤੇ ਸਾਡੇ ਬਹੁਤੇ ਲੀਡਰਾਂ ਨੇ ਭਰੋਸਾ ਕਰ ਲਿਆ ਸੀ ਤੇ ਬਾਅਦ ਵਿੱਚੋਂ ਫਿਰ ਬਹੁਤ ਵੱਡਾ ਨੁਕਸਾਨ ਵੀ ਸਿੱਖਾਂ ਨੇ ਜਰਿਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।